अपनी जो पिटीशन हाई कोर्ट में डाली थी, जो पहली डेट थी उनकी वो एप्लीके जो पिटीशन है वो इनफ्रक्चुअस हो गई थी। फिर नेक्स्ट डेट उन्होंने नए अगले दिन की मांगी थी रिक्वेस्ट, उस दिन भी उनकी एप्लीकेशन उनको विड्रॉ करनी पड़ गई। और जो आज की इनकी तारीख थी, आज भी उन्होंने कोर्ट से तीन हफ्ते का समय मांगा है अमेंडमेंट करने के लिए, तो अभी के लिए कोई भी राहत उन्हें नहीं मिली है।
किस तरह के अमेंडमेंट्स की बात कही उन्होंने?
उन्होंने अपनी एडजर्नमेंट स्लिप में सिर्फ ये रिक्वेस्ट की है कि ये हमने जो अपनी पिछली पिटीशन है उसमें अमेंडमेंट करनी है, हमें तीन हफ्ते का समय चाहिए। जी।
ਪੰਜਾਬੀ ਦਾ।
ਅੱਜ ਜਿਹੜੇ bikram singh majithia ਵੱਲੋਂ ਜਿਹੜੇ ਰਿਮਾਂਡ ਆਰਡਰ ਚੈਲੰਜ ਕੀਤੇ ਗਏ ਸੀਗੇ, ਉਹਦੇ ਵਿੱਚ ਅ, ਜਦੋਂ ਅੱਜ ਪੇਸ਼ੀ ਸੀਗੀ ਤਾਂ ਉਹਦੇ ਇਹਨਾਂ ਨੇ ਐਡਜਰਨਮੈਂਟ ਸਲਿੱਪ ਜਿਹੜੀ ਲਗਾਈ ਹੋਈ ਸੀਗੀ, ਜਿਹੜੇ bikram singh majithia ਦੇ Lawyer ਸੀ, ਤੇ ਉਹਦੇ ਵਿੱਚ ਕੋਰਟ ਨੇ ਤਿੰਨ ਹਫ਼ਤੇ ਤੋਂ ਬਾਅਦ ਦਾ ਜਿਹੜਾ ਜਿਹੜੀ ਡੇਟ ਹੈ ਹੁਣ ਦਿੱਤੀ ਹੈ। ਪਹਿਲਾਂ ਆਲਰੇਡੀ ਇਸ ਕੇਸ ਦੇ ਵਿੱਚ ਜਦੋਂ ਪਹਿਲੀ ਡੇਟ ਪਈ ਸੀ ਤਾਂ ਸੱਤ ਦਿਨ ਦਾ ਪੁਲਿਸ ਰਿਮਾਂਡ ਚੈਲੰਜ ਕੀਤਾ ਸੀ, ਤਾਂ ਉਹਦੇ ਵਿੱਚ ਅੱਗੇ ਡੇਟ ਪੈ ਗਈ ਸੀ ਕਿਉਂਕਿ ਉਹ ਸੱਤ ਦਿਨ ਪੂਰੇ ਹੋ ਗਏ ਸੀ। ਫਿਰ ਚਾਰ ਦਿਨ ਦਾ ਇਹਨਾਂ ਨੇ ਪੁਲਿਸ ਰਿਮਾਂਡ ਚੈਲੰਜ ਕਰਨ ਲਈ ਟਾਈਮ ਲਿੱਤਾ, ਤਾਂ ਉਹਦੇ ਵਿੱਚ ਵੀ ਫਰਦਰ ਅੱਗੇ ਡੇਟ ਪੈਂਦੀ ਹੈ ਕਿਉਂਕਿ ਅਮੈਂਡਮੈਂਟ ਐਪਲੀਕੇਸ਼ਨ ਜਿਹੜੀ ਹੈ ਕਿ ਉਹ ਗਲਤ ਫਾਈਲ ਕਰਦੇ ਨੇ ਤੇ ਫਿਰ ਉਹਨਾਂ ਨੂੰ ਵਿਡਰਾਅ ਕਰਨੀ ਪੈਂਦੀ ਹੈ। ਫਿਰ ਅੱਜ ਜਿਹੜੀ ਐਪਲੀਕੇਸ਼ਨ ਜਿਹੜੀ ਅੱਜ ਇਹਨਾਂ ਦੀ ਡੇਟ ਸੀਗੀ, ਅੱਜ ਵੀ ਇਹਨਾਂ ਨੂੰ ਐਪ- ਜਿਹੜੀ ਐਡਜਰਨਮੈਂਟ ਸਲਿੱਪ ਲਗਾਈ ਹੈ ਤੇ ਹੁਣ ਅਗਲੀ ਤਰੀਕ ਤਿੰਨ ਹਫ਼ਤੇ ਬਾਅਦ ਦੀ ਹੈ ਤੇ bikram singh majithia ਨੂੰ ਅੱਜ ਕੋਈ ਰਾਹਤ ਨਹੀਂ ਹੈਗੀ। ਅਗਲੀ ਤਰੀਕ ਜਿਹੜੀ ਹੈ ਉਨੱਤੀ ਜੁਲਾਈ ਇਸ ਕੇਸ ਦੇ ਵਿੱਚ ਪਈ ਹੈ।
अपनी जो पिटीशन हाई कोर्ट में डाली थी, जो पहली डेट थी उनकी वो एप्लीके जो पिटीशन है वो इनफ्रक्चुअस हो गई थी। फिर नेक्स्ट डेट उन्होंने नए अगले दिन की मांगी थी रिक्वेस्ट, उस दिन भी उनकी एप्लीकेशन उनको विड्रॉ करनी पड़ गई। और जो आज की इनकी तारीख थी, आज भी उन्होंने कोर्ट से तीन हफ्ते का समय मांगा है अमेंडमेंट करने के लिए, तो अभी के लिए कोई भी राहत उन्हें नहीं मिली है।
किस तरह के अमेंडमेंट्स की बात कही उन्होंने?
उन्होंने अपनी एडजर्नमेंट स्लिप में सिर्फ ये रिक्वेस्ट की है कि ये हमने जो अपनी पिछली पिटीशन है उसमें अमेंडमेंट करनी है, हमें तीन हफ्ते का समय चाहिए। जी।
ਪੰਜਾਬੀ ਦਾ।
ਅੱਜ ਜਿਹੜੇ bikram singh majithia ਵੱਲੋਂ ਜਿਹੜੇ ਰਿਮਾਂਡ ਆਰਡਰ ਚੈਲੰਜ ਕੀਤੇ ਗਏ ਸੀਗੇ, ਉਹਦੇ ਵਿੱਚ ਅ, ਜਦੋਂ ਅੱਜ ਪੇਸ਼ੀ ਸੀਗੀ ਤਾਂ ਉਹਦੇ ਇਹਨਾਂ ਨੇ ਐਡਜਰਨਮੈਂਟ ਸਲਿੱਪ ਜਿਹੜੀ ਲਗਾਈ ਹੋਈ ਸੀਗੀ, ਜਿਹੜੇ bikram singh majithia ਦੇ Lawyer ਸੀ, ਤੇ ਉਹਦੇ ਵਿੱਚ ਕੋਰਟ ਨੇ ਤਿੰਨ ਹਫ਼ਤੇ ਤੋਂ ਬਾਅਦ ਦਾ ਜਿਹੜਾ ਜਿਹੜੀ ਡੇਟ ਹੈ ਹੁਣ ਦਿੱਤੀ ਹੈ। ਪਹਿਲਾਂ ਆਲਰੇਡੀ ਇਸ ਕੇਸ ਦੇ ਵਿੱਚ ਜਦੋਂ ਪਹਿਲੀ ਡੇਟ ਪਈ ਸੀ ਤਾਂ ਸੱਤ ਦਿਨ ਦਾ ਪੁਲਿਸ ਰਿਮਾਂਡ ਚੈਲੰਜ ਕੀਤਾ ਸੀ, ਤਾਂ ਉਹਦੇ ਵਿੱਚ ਅੱਗੇ ਡੇਟ ਪੈ ਗਈ ਸੀ ਕਿਉਂਕਿ ਉਹ ਸੱਤ ਦਿਨ ਪੂਰੇ ਹੋ ਗਏ ਸੀ। ਫਿਰ ਚਾਰ ਦਿਨ ਦਾ ਇਹਨਾਂ ਨੇ ਪੁਲਿਸ ਰਿਮਾਂਡ ਚੈਲੰਜ ਕਰਨ ਲਈ ਟਾਈਮ ਲਿੱਤਾ, ਤਾਂ ਉਹਦੇ ਵਿੱਚ ਵੀ ਫਰਦਰ ਅੱਗੇ ਡੇਟ ਪੈਂਦੀ ਹੈ ਕਿਉਂਕਿ ਅਮੈਂਡਮੈਂਟ ਐਪਲੀਕੇਸ਼ਨ ਜਿਹੜੀ ਹੈ ਕਿ ਉਹ ਗਲਤ ਫਾਈਲ ਕਰਦੇ ਨੇ ਤੇ ਫਿਰ ਉਹਨਾਂ ਨੂੰ ਵਿਡਰਾਅ ਕਰਨੀ ਪੈਂਦੀ ਹੈ। ਫਿਰ ਅੱਜ ਜਿਹੜੀ ਐਪਲੀਕੇਸ਼ਨ ਜਿਹੜੀ ਅੱਜ ਇਹਨਾਂ ਦੀ ਡੇਟ ਸੀਗੀ, ਅੱਜ ਵੀ ਇਹਨਾਂ ਨੂੰ ਐਪ- ਜਿਹੜੀ ਐਡਜਰਨਮੈਂਟ ਸਲਿੱਪ ਲਗਾਈ ਹੈ ਤੇ ਹੁਣ ਅਗਲੀ ਤਰੀਕ ਤਿੰਨ ਹਫ਼ਤੇ ਬਾਅਦ ਦੀ ਹੈ ਤੇ bikram singh majithia ਨੂੰ ਅੱਜ ਕੋਈ ਰਾਹਤ ਨਹੀਂ ਹੈਗੀ। ਅਗਲੀ ਤਰੀਕ ਜਿਹੜੀ ਹੈ ਉਨੱਤੀ ਜੁਲਾਈ ਇਸ ਕੇਸ ਦੇ ਵਿੱਚ ਪਈ ਹੈ।
अपनी जो पिटीशन हाई कोर्ट में डाली थी, जो पहली डेट थी उनकी वो एप्लीके जो पिटीशन है वो इनफ्रक्चुअस हो गई थी। फिर नेक्स्ट डेट उन्होंने नए अगले दिन की मांगी थी रिक्वेस्ट, उस दिन भी उनकी एप्लीकेशन उनको विड्रॉ करनी पड़ गई। और जो आज की इनकी तारीख थी, आज भी उन्होंने कोर्ट से तीन हफ्ते का समय मांगा है अमेंडमेंट करने के लिए, तो अभी के लिए कोई भी राहत उन्हें नहीं मिली है।
किस तरह के अमेंडमेंट्स की बात कही उन्होंने?
उन्होंने अपनी एडजर्नमेंट स्लिप में सिर्फ ये रिक्वेस्ट की है कि ये हमने जो अपनी पिछली पिटीशन है उसमें अमेंडमेंट करनी है, हमें तीन हफ्ते का समय चाहिए। जी।
ਪੰਜਾਬੀ ਦਾ।
ਪੰਜਾਬੀ।
ਅੱਜ ਜਿਹੜੇ bikram singh majithia ਵੱਲੋਂ ਜਿਹੜੇ ਰਿਮਾਂਡ ਆਰਡਰ ਚੈਲੰਜ ਕੀਤੇ ਗਏ ਸੀਗੇ, ਉਹਦੇ ਵਿੱਚ ਜਦੋਂ ਅੱਜ ਪੇਸ਼ੀ ਸੀਗੀ ਤਾਂ ਉਹਦੇ ਇਹਨਾਂ ਨੇ ਐਡਜਰਨਮੈਂਟ ਸਲਿੱਪ ਜਿਹੜੀ ਲਗਾਈ ਹੋਈ ਸੀਗੀ ਜਿਹੜੇ bikram singh majithia ਦੇ ਲਾਇਰ ਸੀ, ਤੇ ਉਹਦੇ ਵਿੱਚ ਕੋਰਟ ਨੇ ਤਿੰਨ ਹਫ਼ਤੇ ਤੋਂ ਬਾਅਦ ਦਾ ਜਿਹੜਾ ਜਿਹੜੀ ਡੇਟ ਹੈ ਹੁਣ ਦਿੱਤੀ ਹੈ। ਪਹਿਲਾਂ ਆਲਰੇਡੀ ਇਸ ਕੇਸ ਦੇ ਵਿੱਚ ਜਦੋਂ ਪਹਿਲੀ ਡੇਟ ਪਈ ਸੀ ਤਾਂ ਸੱਤ ਦਿਨ ਦਾ ਪੁਲਿਸ ਰਿਮਾਂਡ ਚੈਲੰਜ ਕੀਤਾ ਸੀ, ਤਾਂ ਉਹਦੇ ਵਿੱਚ ਅੱਗੇ ਡੇਟ ਪੈ ਗਈ ਸੀ ਕਿਉਂਕਿ ਉਹ ਸੱਤ ਦਿਨ ਪੂਰੇ ਹੋ ਗਏ ਸੀ। ਫਿਰ ਚਾਰ ਦਿਨ ਦਾ ਇਹਨਾਂ ਨੇ ਪੁਲਿਸ ਰਿਮਾਂਡ ਚੈਲੰਜ ਕਰਨ ਲਈ ਟਾਈਮ ਲਿੱਤਾ, ਤਾਂ ਉਹਦੇ ਵਿੱਚ ਵੀ ਫਰਦਰ ਅੱਗੇ ਡੇਟ ਪੈਂਦੀ ਹੈ ਕਿਉਂਕਿ ਅਮੈਂਡਮੈਂਟ ਐਪਲੀਕੇਸ਼ਨ ਜਿਹੜੀ ਹੈ ਕਿ ਉਹ ਗਲਤ ਫਾਈਲ ਕਰਦੇ ਨੇ ਤੇ ਫਿਰ ਉਹਨਾਂ ਨੂੰ ਵਿਡਰਾਅ ਕਰਨੀ ਪੈਂਦੀ ਹੈ। ਫਿਰ ਅੱਜ ਜਿਹੜੀ ਐਪਲੀਕੇਸ਼ਨ ਜਿਹੜੀ ਅੱਜ ਇਹਨਾਂ ਦੀ ਡੇਟ ਸੀਗੀ, ਅੱਜ ਵੀ ਇਹਨਾਂ ਨੂੰ ਜਿਹੜੀ ਐਡਜਰਨਮੈਂਟ ਸਲਿੱਪ ਲਗਾਈ ਹੈ ਤੇ ਹੁਣ ਅਗਲੀ ਤਰੀਕ ਤਿੰਨ ਹਫ਼ਤੇ ਬਾਅਦ ਦੀ ਹੈ ਤੇ bikram singh majithia ਨੂੰ ਅੱਜ ਕੋਈ ਰਾਹਤ ਨਹੀਂ ਹੈਗੀ। ਅਗਲੀ ਤਰੀਕ ਜਿਹੜੀ ਹੈ ਉਨੱਤੀ ਜੁਲਾਈ ਇਸ ਕੇਸ ਦੇ ਵਿੱਚ ਪਈ ਹੈ।